ਸਤਿ ਸ਼੍ਰੀ ਅਕਾਲ ਜੀ ਤੇ Bassi Family ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਬਸੰਤ ਜੀ। ਬਸੰਤ ਵਾਲਾ ਦਿਨ ਆ। ਵਲੌਗ ਅਸੀਂ ਗੱਡੀ 'ਚ ਸਟਾਰਟ ਕਰ ਰਹੇ ਹਾਂ ਕਿਉਂਕਿ ਅਸੀਂ ਬੜੇ ਬਿਜ਼ੀ ਹਾਂ। ਤੇ ਅਸੀਂ ਪਹੁੰਚੇ ਸੀ ਬਾਜ਼ਾਰ ਤੇ ਦਮਨ ਨੇ ਆਹ ਦੇਖ ਲਏ, ਕੀ ਕਹਿੰਦੇ ਇਹਨਾਂ ਨੂੰ, ਭੂਤ ਪਿੱਲੇ ਜੇ।
ਇਹ ਗੁਬਾਰੇ ਕਹਿ ਲੋ ਯਾਰ, ਪਤਾ ਨਹੀਂ ਕੀ ਕਹਿੰਦੇ ਨੇ।
ਹਾਂ, ਪਤਾ ਨਹੀਂ ਕੀ। ਦੇਖਿਓ ਦੇਖੋ, ਅੱਗੇ ਗੱਡੀ ਕਿਤੇ ਚੜਾ ਦਿਓ।
ਸਿੰਮੂ ਕਹਿੰਦੀ ਮੈਂ ਯੂਨੀਕੌਰਨ ਲੈ ਕੇ ਆਉਣਾ।
ਸਿੰਮੂ ਨਹੀਂ, ਦਮੂ।
ਆ ਦਮੂ ਕਹ ਰਹੀ ਹਾਂ। ਇਹ ਦਮੂ ਸ਼ਿਮੂ ਸਾਡਾ ਬਸ ਇੱਕ ਹੀ ਨਿਕਲਦਾ।
ਹਾਂ, ਕੋਈ ਨਾ। ਹੈ ਪੈਸੇ ਹੋਰ ਚਾਹੀਦੇ ਨੇ? ਚੱਲ ਤੂੰ ਲੈ ਤਾਂ ਸਹੀ, ਮੈਂ ਪੈਸੇ ਦੇਣੀ ਆ।
50 ਹੋਰ ਦਿਓ।
100 ਦਾ ਇਹ।
50 ਹੋਰ। ਬੱਲੇ ਬੱਲੇ, 100 ਰੁਪਏ ਦਾ ਐਡਾ ਮਹਿੰਗਾ ਹੈ।
ਯੂਨੀਕੌਰਨ ਲੈਣਾ, ਯੂਨੀਕੌਰਨ।
ਐਲੀਫੈਂਟ।
ਐਲੀਫੈਂਟ ਲੈਣਾ।
ਤੇ ਅਸੀਂ ਚੱਲੇ ਸੀ ਬਾਜ਼ਾਰ, ਕੋਈ ਸ਼ਾਪਿੰਗ ਸ਼ੂਪਿੰਗ ਕਰਨੀ ਹੈ, ਮੈਰਿਜ ਆ ਰਹੀ ਹੈ ਸਾਨੂੰ। ਲਓ ਜੀ, ਦਮਨ ਲੈ ਕੇ ਆ ਗਈ। ਹਾਏ, 100 ਰੁਪਏ ਦਾ ਇੰਨਾ ਕੁ ਹੈ। ਦਮਨ ਦਾ ਬੜਾ ਛੋਟਾ ਹੈ।
ਇਹ ਤਾਂ ਐਲੀਫੈਂਟ ਹੈ ਯਾਰ।
ਐਲੀਫੈਂਟ ਹੈ ਇਹ।
ਤੂੰ ਤਾਂ ਯੂਨੀਕੌਰਨ ਲੈ ਕੇ ਆਉਣਾ।
ਯੂਨੀਕੋਰਨ ਆਂਟੀ ਲੈ ਗਈ ਯਾਰ ਇੱਕ।
ਆਂਟੀ ਲੈ ਗਈ, ਉਹ ਹੋਣਗੇ ਇਹਨਾਂ ਕੋਲੇ, ਉਹਦੇ ਫਲਾ ਕੇ ਉਹਦੀ ਦੇ ਦੇਣਾ ਇਹਨਾਂ ਨੇ।
ਉਹ ਕਿੰਨਾ ਸੋਹਣਾ ਯੂਨੀਕੌਰਨ ਐਲੀਫੈਂਟ।
ਨਹੀਂ, ਬਸ ਐਲੀਫੈਂਟ ਲੈਣਾ ਹੈ।
ਚੱਲ ਠੀਕ,
ਅੱਛਾ, ਉਹ ਦੇਖੋ, ਉਹਨਾਂ ਕੋਲ ਸਾਰੇ ਫਲਾ ਕੇ ਦੇ ਦੇਣਗੇ, ਦੇਖੋ ਦੇਖ।
ਚਲੋ ਉੱਥੇ ਰੱਖ ਲਓ ਗੱਡੀ, ਸੀਟ ਤੇ ਬਿਠਾ ਲਓ ਇਹਨੂੰ। ਲਓ ਜੀ, ਦਮਨ ਲੈ ਆਈ ਐਲੀਫੈਂਟ।
ਕਿੰਨਾ ਕਿਊਟ ਹੈ ਨਾ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਬਸੰਤ ਤੇ ਬਸੰਤ ਦੀ ਰੌਣਕਾਂ ਤੁਸੀਂ ਦੇਖ ਹੀ ਸਕਦੇ ਹੋ।
ਤੂੰ ਅੱਜ ਕੁਲਵਿੰਦਰ ਵਾਲਾ ਕੰਮ ਕਰਤਾ। ਅੱਜ ਹੈਗਾ ਬਸੰਤ, ਅੱਜ ਹੈਗੀ ਬਸੰਤ।
ਉਹ ਹੈਗੀ ਹੈਗਾ ਜੋ ਮਰਜ਼ੀ ਹੈ।
ਬਸ ਬਸ, ਸਕੂਟਰੀ ਠੁੱਕ ਜਾਣੀ ਪਿੱਛੇ, ਉਹ ਦੇਖੋ। ਅੱਛਾ ਹਾਂ, ਬੋਲੋ ਬੋਲੋ, ਵਲੌਗ ਸ਼ੁਰੂ ਕਰੋ।
ਤੇ ਅੱਜ ਹੈਗਾ ਬਸੰਤ ਤੇ ਇੱਥੇ ਪੂਰਾ ਬਾਜ਼ਾਰ ਅੱਜ ਸਜਿਆ ਪਿਆ ਪਤੰਗਾਂ ਨਾਲ।
ਪਰ ਬਾਜ਼ਾਰ ਸਾਰਾ ਬੰਦ ਹੈ, ਬਾਜ਼ਾਰ ਬੰਦ ਹੈ।
ਬਾਜ਼ਾਰ ਦੂਸਰੇ ਲੋਟ ਤਾਂ ਬੰਦ ਹੈ, ਮਤਲਬ ਜਿਹੜੀ ਬਾਕੀ ਦੁਕਾਨਾਂ ਸਾਰੀ ਬੰਦ ਨੇ, ਪਰ ਆਹ ਜਿਹੜੀ ਪਤੰਗਾਂ ਵਾਲੀ ਦੁਕਾਨਾਂ ਨੇ ਉਹ ਐ ਸਜੀਆਂ ਪਈਆਂ ਨੇ।
ਹਾਂ,
ਤੇ
ਸਾਰੀਆਂ ਦੁਕਾਨਾਂ ਬੰਦ A to Z Sangrur ਦੇ ਵਿੱਚ, ਕੱਪੜੇ ਤੋਂ ਲੈ ਕੇ ਸਾਰੀਆਂ। ਤੇ ਇੱਕ ਸਾਡਾ ਭਾਜੀ ਦੀਪਕ ਵਿਚਾਰਾ, ਉਹ ਵਿਚਾਰਾ ਦੁਕਾਨ ਤੇ ਬੈਠਾ, ਉਹ ਕਹਿੰਦਾ ਮੈਨੂੰ ਕੋਈ ਛੁੱਟੀ ਨਹੀਂ। ਮੈਂ ਕਿਹਾ ਤੁਸੀਂ ਅਵਤਾਰ ਨਾਲ ਦਿਓ। ਅੱਜ ਥੋੜਾ ਉਲਟਾ ਦਿਨ ਚੜ ਗਿਆ, ਅਵਤਾਰ ਨੂੰ ਛੁੱਟੀ ਤੇ ਦੀਪਕ ਭਾਜੀ ਨੂੰ ਛੁੱਟੀ ਨਹੀਂ ਆਈ। ਤੇ ਲਓ ਜੀ, ਅੱਜ ਹੈਗੀ ਬਸੰਤ ਤੇ ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਹੈਪੀ ਬਸੰਤ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਵਲੌਗ ਅਸੀਂ ਸ਼ੁਰੂ ਕੀਤਾ ਜੀ ਬਿਜੀ ਬੰਦਿਆਂ ਨੇ ਗੱਡੀ ਦੇ ਵਿੱਚ, ਕਿਉਂਕਿ ਜਦੋਂ ਘਰੋਂ ਚੱਲੇ ਸੀ ਮੇਰਾ ਸਵੇਰੇ ਨਾ ਬੜਾ ਬੀਪੀ ਵੱਧ ਗਿਆ ਸੀ, ਅਜੇ ਵੀ ਮੇਰਾ ਇਹੀ ਹਾਲ ਹੈ। ਹੁਣ ਅਸੀਂ ਜੂਸ ਜਾਸ ਪੀ ਕੇ ਤੇ ਅੱਗੇ ਨੂੰ ਰਵਾਨਾ ਹੋਏ ਆ, ਕਿਉਂਕਿ ਵਿਆਹ ਆ ਰਹੇ ਨੇ ਸਾਨੂੰ ਲਗਾਤਾਰ ਤੇ ਵਿਆਹਾਂ ਦੀਆਂ ਕਰਨੀਆਂ ਜੀ ਸ਼ਾਪਿੰਗਾਂ, ਕਦੇ ਆਹ ਲੈ ਲਓ ਤੇ ਕਦੇ ਉਹ ਲੈ ਲਓ ਤੇ ਕਦੇ ਆਹ ਲੈ ਲਓ। ਵਿਆਹ ਅਗਲੇ ਦਾ ਤੇ ਕੁੰਡਾ ਆਪਣਾ, ਉਹ ਕੰਮ ਹੋ ਗਿਆ।
ਹੈਂ ਹੂੰ
ਵਿਆਹ ਅਗਲੇ ਦਾ ਤੇ ਕੁੰਡਾ ਆਪਣਾ ਹੋ ਜਾਣਾ। ਤੇ ਬਸ ਵਿਆਹ ਦੀਆਂ ਤਿਆਰੀਆਂ ਹੀ ਜਿਹੜੀਆਂ ਨਾ ਉਹ ਹੀ ਮਾਰ ਦਿੰਦੀਆਂ। ਵਿਆਹ ਤੇ ਜਾ ਕੇ ਤੇ ਬੰਦਾ ਚੁੱਪ ਕਰਕੇ ਇੱਕ ਟੇਬਲ ਤੇ ਬਹਿ ਜਾਂਦਾ ਕਿ ਨਹੀਂ?
ਸਹੀ ਗੱਲ ਹੈ।
ਤਿਆਰੀਆਂ 'ਚ ਬੰਦਾ ਇੰਨਾ ਕੁ ਥੱਕ ਜਾਂਦਾ ਨਾ, ਪੁੱਛੋ ਨਾ। ਤੇ ਹੁਣ ਅਸੀਂ ਸੰਗਰੂਰ ਤੋਂ ਨਿਕਲ ਚੁੱਕੇ ਹਾਂ ਜੀ, ਹੁਣ ਚੱਲੇ ਹਾਂ ਜੀ ਅਸੀਂ ਸੁਨਾਮ, ਆਪਣੇ ਕਾਰੀਗਰਾਂ ਨੂੰ ਕੰਮ ਦੇਣਾ, ਸੂਟ ਸਟਿਚ ਕਰਵਾਉਣੇ, ਮੈਰਿਜ ਤੇ ਪਾਣੇ ਨੇ। ਤੇ
ਪਤਾ ਨਹੀਂ ਪਹਿਲਾਂ ਵੀ ਆਪਾਂ ਪੁਰਾਣੇ ਜ਼ਮਾਨੇ 'ਚ ਵੀ ਐਂ ਹੁੰਦਾ ਸੀ। ਹਰ ਕੋਈ ਬੰਦਾ ਅੱਜ ਕੱਲ੍ਹ ਕਹਿੰਦਾ ਮੈਂ ਅੱਡ ਦਿਖਾਂ ਹੈ। ਇਹ ਅੱਡ ਦਿਖਣ ਦੇ ਚੱਕਰ 'ਚ ਖਰਚੇ ਵਧੀ ਜਾਂਦੇ ਨੇ ਦਿਨੋਂ ਦਿਨ।
ਹਾਂ, ਖਰਚੇ ਵਧੀ ਜਾਂਦੇ ਨੇ, ਸਹੀ ਗੱਲ ਹੈ। ਸਾਡਾ ਲੇਡੀਜ਼ ਦਾ ਤੇ ਇਹ ਹੋ ਗਿਆ ਕਿ ਜੇ
ਤੇ ਲੇਡੀਜ਼ ਦਾ ਇਹ ਕੰਮ ਹੋ ਗਿਆ, ਜਿਹੜਾ ਸੂਟ ਪਾ ਲਿਆ ਉਹ ਤਾਂ ਜੀ ਬਸ ਹੁਣ ਖਤਮ ਹੋ ਗਿਆ ਜੀ, ਉਹਦੀ ਤਾਂ ਵੈਲਿਊ ਖਤਮ ਹੋ ਗਈ, ਉਹਨੂੰ ਰਿਪੀਟ ਨਹੀਂ ਕਰਨਾ।
ਹਾਂ ਉਹਨੂੰ ਰਿਪੀਟ ਹੀ ਨਹੀਂ ਕਰਨਾ ਦੁਬਾਰਾ।
ਯਾਰ ਇਹ ਪੁੱਠਾ ਕਿਉਂ ਜਾਈ ਜਾ ਰਿਹਾ? ਹਾਥੀ ਸਿੱਧਾ ਕਿਉਂ ਨਹੀਂ ਹੋ ਰਿਹਾ? ਜ਼ਿਆਦਾ ਭਾਰ ਹੈ ਇਹਦਾ।
ਤੇ ਬਾਕੀ ਦੱਸਿਓ, ਵੈਸੇ ਤਾਂ ਮੈਂ ਨਾ ਦੇਖੋ ਜਿਹੜੇ ਸੂਟ ਮੈਂ ਹੈਵੀ ਮਤਲਬ ਥੋੜੇ ਜਿਹੇ ਮਹਿੰਗੇ ਆਪਾਂ ਬਣਵਾਏ ਨੇ, ਉਹ ਤਾਂ ਮੈਂ ਦੋ ਤਿੰਨ ਵਾਰੀ ਪਾ ਵੀ ਲਏ ਨੇ ਤੇ ਪਾ ਵੀ ਲੈਂਦੇ ਆ। ਹੁਣ ਇੱਕ ਕੱਲ ਦਾ ਵੀ ਫੰਕਸ਼ਨ ਹੈ ਤੇ ਮੈਂ ਸੋਚ ਰਹੀ ਹਾਂ ਕਿ ਜੇ ਬਾਈ ਚਾਂਸ 1% ਗਏ ਤੇ ਉਹੀ ਸੂਟ ਆਪਾਂ ਪਾ ਲਾਂਗੇ, ਠੀਕ ਹੈ। ਕੋਈ ਐਡੀ ਜਾਨ ਨਹੀਂ ਨਿਕਲਦੀ ਹੈਗੀ ਕਿ ਆਈ ਵਾਰ ਆਪਾਂ ਪੈਸੇ ਲਾਈਏ। ਚਲੋ ਜਿੱਥੇ ਆਪਾਂ ਨਵੀਂ ਜਗ੍ਹਾ ਮੈਰਿਜ ਜਾਣਾ ਉੱਥੇ ਆਪਾਂ ਨਵੇਂ ਸਵਾ ਲਾਂਗੇ। ਤੇ ਬਾਕੀ ਦੇਖਦੇ ਹਾਂ ਜਾ ਕੇ ਕੀ ਬਣਦਾ, ਸਲਾਹ ਮਸ਼ਵਰਾ ਕਰਦੇ ਹਾਂ, ਫਿਰ ਦੇਖਦੇ ਹਾਂ। ਉੱਧਰ ਵੱਡੇ ਬੁਟੀਕ ਵਾਲੇ ਜਿਹੜੇ ਉਹਨਾਂ ਨੇ ਵੀ ਆਉਣਾ ਬਾਜ਼ਾਰ ਸ਼ਾਪਿੰਗ ਕਰਨ। ਬਾਕੀ ਮੇਰੀ ਗੱਲ ਕੋਈ ਨਹੀਂ ਹੋਈ, ਬਸ ਸਵੇਰੇ ਕਿਹਾ ਸੀ ਕਿ ਆਉਣਾ ਸ਼ਾਪਿੰਗ ਕਰਨ, ਹੁਣ ਕਦੋਂ ਆਉਂਦੀਆਂ ਕਦੋਂ ਨਹੀਂ ਦੇਖਦੇ ਹਾਂ ਜਾ ਕੇ।
ਅੱਛਾ, ਤੇ ਉਹਨੂੰ ਤੁਸੀਂ ਵੱਡੀ ਬੁਟੀਕ ਵਾਲਾ ਬਣਾਤਾ ਹੈ।
ਹਾਂ, ਉਹ ਦੀਪਕ ਭਾਜੀ ਤੇ ਮੈਂ ਆਪਾਂ ਨਾਂ ਰੱਖਿਆ ਹੋਇਆ ਵੱਡੀ ਬੁਟੀਕ ਵਾਲੀ ਤੇ ਮੈਂ ਹੈਗੀ ਹਾਂ ਛੋਟੀ ਬੁਟੀਕ ਵਾਲੀ, ਠੀਕ ਹੈ। ਤੇ ਲਓ ਜੀ ਅਸੀਂ ਜਾਂਦੇ ਹਾਂ ਤੇ ਤੁਸੀਂ ਬਣੇ ਰਹੋ ਵਲੌਗ 'ਚ, ਓਨਾ ਚਿਰ ਕਰੋ ਲਾਈਕ ਸ਼ੇਅਰ ਕਮੈਂਟ। ਤੇ ਫਿਰ ਤੁਹਾਨੂੰ ਹੁਣ ਸਿੱਧਾ ਅਸੀਂ ਮੈਨੂੰ ਲੱਗਦਾ ਘਰੇ ਹੀ ਆ ਕੇ ਮਿਲਣਾ ਪੈਣਾ ਕਿਉਂਕਿ ਟਾਈਮ ਹੀ ਨਹੀਂ ਲੱਗਣਾ, ਡਾਈ ਵਾਲੇ ਨੂੰ ਚੁੰਨੀਆਂ ਵੀ ਦੇਣੀਆਂ ਤੇ ਮੌਸਮ ਹੀ ਐਵੇਂ ਦਾ ਕਿ ਜੇ ਦੁਪੱਟੇ 4 ਵਜੇ ਤੋਂ ਬਾਅਦ ਤਾਂ ਡਾਈ ਨਹੀਂ ਹੋਣੇ, ਧੁੱਪੇ ਧੁੱਪੇ ਹੋ ਗਏ ਤਾਂ ਹੋ ਗਏ।
ਅੱਛਾ, ਮੌਸਮ ਠੰਡਾ ਹੈ ਨਹੀਂ, ਪਰ ਧੁੰਦ ਸਵੇਰੇ ਪੂਰੀ ਫੁੱਲ ਸੀ।
ਹਾਂ, ਧੁੰਦ ਪੂਰੀ ਪਈ ਹੈ।
ਕੱਲ ਰਾਤ ਥੋੜੀ ਜਿਹੀ ਠੰਡ ਹੈਗੀ ਸੀ ਕੱਲ ਰਾਤ।
ਸਵੇਰੇ ਤਾਂ ਘੱਟ ਸੀ।
ਹਾਂ
ਅਸੀਂ ਪਹੁੰਚ ਗਏ ਹਾਂ ਜੀ ਸੁਨਾਮੀ ਗੇਟ। ਸੁਨਾਮੀ ਗੇਟ ਤੋਂ ਹੀ ਹੁਣ ਸਿੱਧਾ ਜਾਣਾ ਸੁਨਾਮ। ਅੱਛਾ, ਹੁਣ ਵੱਡਾ ਰੋਡ ਚੱਲ ਪਿਆ ਨਾ, ਆਪਾਂ ਇਧਰੋਂ ਹੀ ਜਾਵਾਂਗੇ। ਠੀਕ ਹੈ, ਠੀਕ ਹੈ, ਮੈਂ ਵੀ ਕਵਾਂ।
ਹੁਣ ਮਹਿਲਾ ਚੌਂਕ ਵੱਲੋਂ ਨਹੀਂ ਜਾਣਾ ਆਪਾਂ ਨੇ।
ਹਾਂ, ਹੁਣ ਤਾਂ ਆਪਾਂ ਸਿੱਧਾ ਇਧਰੋਂ ਹੀ ਜਾਵਾਂਗੇ, ਉਧਰੋਂ ਵੱਲੋਂ ਤੁੰਗਾ ਕਲਾਰਾ ਵੱਲੋਂ। ਆ ਮੇਰੇ ਵੀਰਿਓ ਪੂਰੇ ਜੋਰਾਂ ਨਾਲ ਮੋਟਰਸਾਈਕਲ ਦੇ ਪਤੰਗ ਲੈ ਕੇ ਜਾ ਰਹੇ ਨੇ ਬਸ।
ਹਾਂ, ਇਹ ਪਿੰਡਾਂ ਨੂੰ ਚੱਲੇ ਨੇ ਇਹ, ਤੇ ਕਿੰਨੀ ਖੁਸ਼ੀ ਹੋਣੀ ਨਾ ਅਸੀਂ ਪਤੰਗ ਲੈ ਕੇ ਚੱਲੇ ਆ।
ਹਾਂ ਬਸ ਉਹ ਵਿਚਾਰਾ ਪਿੱਛੇ ਲੈ ਕੇ ਬੈਠਾ, ਮੈਨੂੰ ਐ ਕਿਤੇ ਫਟ ਫੁੱਟ ਨਾ ਜਾਣ ਹਨਾ, ਹਵਾ ਬਹੁਤ ਤੇਜ਼ ਹੈ ਨਾ, ਮੋਟਰਸਾਈਕਲ ਤੇਜ਼ ਚਲਾ
ਇਹ ਪਿੱਛੇ ਉਹਨੇ ਐ ਹੱਥ ਰੱਖਿਆ ਪੂਰਾ ਦੇਖ।
ਉਹਨੂੰ ਪਤਾ, ਨਾਲੇ ਚਾਰ ਚੁਫੇਰੇ ਵੇਖ ਰਿਹਾ ਉਹ। ਲਓ ਜੀ ਸੁਨਾਮੋ ਆ ਗਏ ਸੀ, ਉਸ ਤੋਂ ਬਾਅਦ ਆਪਾਂ ਨੇ ਵਲੌਗ ਹੀ ਨਹੀਂ ਸ਼ੂਟ ਕੀਤਾ। ਤੇ ਹੈਗਾ ਨੈਕਸਟ ਡੇ ਤੇ ਆਪਾਂ ਸੂਟ ਆਪਣੀ ਭੈਣ ਦੇ ਭੇਜਣੇ ਸੀ, ਜੰਮੂ ਵਾਲੀ ਭੈਣ ਦੇ, ਤੇ ਉਹ ਆਪਾਂ ਗਏ ਸੀ ਮਾਸਟਰ ਕੋਲ ਫੜਨ। ਤੇ ਆਪਾਂ ਜਿਹੜੇ ਬਰਬਰੀ ਦੇ ਪਾਏ ਸੀ ਨਾ ਸੂਟ, ਉਹ ਆਪਾਂ ਰੈਡੀ ਕੀਤੇ ਨੇ ਜੀ, ਸਟਿਚ ਕਰਵਾ ਕੇ ਦੇ ਰਹੇ ਹਾਂ। ਉਹਨਾਂ ਨੇ ਪੋਟਲੀ ਬਟਨ ਲਗਵਾਏ ਨੇ ਤੇ ਪਾਈਪਿੰਗ ਲਗਾਈ ਹੈ, ਆਹ ਦੇਖੋ। ਤੇ ਚਾਕਾਂ 'ਤੇ ਵੀ ਆਪਾਂ ਨੇ ਪਾਈਪਿੰਗ ਦਿੱਤੀ ਤੇ ਜਿਹੜੀ ਨੀਚੇ ਲਾਈਨਿੰਗ ਲਾਈ ਨਾ ਉਹ ਟਾਫਟਾ ਲਾਈ ਹੈ। ਆਹ ਕਲਰ ਬਹੁਤ ਘੈਂਟ ਆ। ਤੇ ਇਹਦੇ ਨਾਲ ਬਾਟਮ ਆਪਾਂ ਰੱਖੀ ਜੀ ਪਾਕਿਸਤਾਨੀ, ਤੇ ਆਹ ਜਿਹੜੀਆਂ ਆਪਾਂ ਚੁੰਟਾਂ ਜਿਹੀਆਂ ਕਹਿੰਦੇ ਆ ਉਹ ਪਾਈ, ਨਾਲ ਲੈਸ ਲਾਈ। ਮੈਂ ਬਲਬ ਵੀ ਨਹੀਂ ਲਾਇਆ, ਮੈਂ ਐਵੇਂ ਵੀਡੀਓ ਬਣਾਈ ਜਾ ਰਹੀ ਹਾਂ। ਆਹ ਦੇਖੋ ਬਹੁਤ ਸੋਹਣੀ ਬਾਟਮ ਬਣੀ ਹੈ। ਤੇ ਇਹਦੇ ਨਾਲ ਆਹ ਦੋ ਸੂਟ ਉਹਨਾਂ ਨੇ ਸਟਿਚ ਕਰਵਾਏ ਨੇ ਤੇ ਬਾਕੀ ਉਹਨਾਂ ਦੇ ਹਜੇ ਹੁੰਦੇ ਪਏ ਨੇ। ਤੇ ਇਹਦੇ ਨਾਲ ਦੁਪੱਟਾ ਵੀ ਆਹ ਸੀ। ਕਲਰ ਬਹੁਤ ਸੋਹਣੇ ਨੇ ਸਾਰੇ। ਮੈਂ ਤੁਹਾਨੂੰ ਦਿਖਾ ਦਾਂ, ਅੱਜ ਕੋਰੀਅਰ ਜਾਣਾ ਸੀ, ਵੀਡੀਓ ਮੇਰੇ ਕੋਲ ਬਣਨੀ ਨਹੀਂ ਹੈਗੀ ਪੰਜਾਬੀ ਪਹਿਰਾਵੇ ਤੇ, ਚਲੋ ਆਪਾਂ ਇੱਧਰ ਵਲੌਗ 'ਚ ਹੀ ਦਿਖਾ ਦਿੰਦੇ ਹਾਂ। ਤੇ ਇੱਕ ਆਹ ਬਾਟਮ ਹੈ, ਇਹ ਵੀ ਆਪਾਂ ਨੇ ਉਵੇਂ ਰੈਡੀ ਕੀਤੀ, ਉਹਨਾਂ ਨੇ ਸਪੈਸ਼ਲ ਕਿਹਾ ਸੀ ਐਵੇਂ ਰੈਡੀ ਕਰਿਓ, ਬਹੁਤ ਸੋਹਣੀ ਬਣੀ ਹੈ। ਤੇ ਆਹ ਸ਼ਰਟ ਆ, ਇਹਦੇ 'ਤੇ ਵੀ ਆਪਾਂ ਨੇ ਪੋਟਲੀ ਬਟਨ ਦਿੱਤੇ ਨੇ, ਠੀਕ ਹੈ। ਨੈਕ 'ਤੇ ਪਾਈਪਿੰਗ ਲੱਗੀ ਹੋਈ ਹੈ।
ਤੇ ਇੱਧਰ ਬਾਜੂ ਤੇ ਲੇਸ, ਘੇਰੇ ਤੇ ਲੇਸ, ਡਬਲ ਮਤਲਬ ਸ਼ੇਡ ਦੀ ਲਾਈ ਹੈ। ਜਿਵੇਂ ਦੇ ਸੂਟ ਦੇ ਵਿੱਚ ਕਲਰ ਨੇ ਨਾ, ਸ਼ਰਟ ਦੇ ਵਿੱਚ ਕਲਰ ਨੇ, ਉਵੇਂ ਦੀ ਆਪਾਂ ਨੇ ਲੇਸ ਲਾਈ ਹੈ। ਘੇਰਾ, ਚਾਕ ਤੇ ਬਾਹਾਂ ਤੇ ਲੇਸ ਲਾਈ ਹੈ। ਤੇ ਇਹ ਜਾਣੇ ਨੇ ਅੱਜ, ਉਹਨਾਂ ਦਾ ਕੋਰੀਅਰ ਜਾਣਾ ਅੱਜ ਉਹਨਾਂ ਦਾ। ਤੇ ਬਸ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਏ, ਠੀਕ ਹੈ ਜੀ। ਤੇ ਲਓ ਜੀ, ਇਹ ਆਪਾਂ ਲੈ ਕੇ ਆਏ ਸੀ। ਬਸ ਆਪਾਂ ਨੂੰ ਹੋਰ ਕੁਝ ਕੰਮ ਹਨ, ਉੱਧਰ ਟਾਈਮ ਲੱਗ ਗਿਆ, ਕੁਝ ਦੇਣ ਵਾਲੇ ਸੀ ਕੱਪੜੇ, ਉਹ ਦੇ ਕੇ ਆਏ ਆ। ਤੇ ਬਾਕੀ ਤੁਹਾਨੂੰ ਮਿਲਦੇ ਆ ਅਸੀਂ ਵਲੌਗ 'ਚ, ਠੀਕ ਹੈ? ਬਣੇ ਰਹੋ ਤੁਸੀਂ ਵਲੌਗ 'ਚ। ਚਾਹ ਪਾਣੀ ਪੀ ਲਈਏ ਆਪਾਂ। ਤੇ ਚਾਹ ਪਾਣੀ ਆਪਣਾ ਹੋ ਰਿਹਾ ਜੀ ਰੈਡੀ, ਆਪਣਾ ਉਹੀ ਪਾਣੀ ਰੈਡੀ ਹੋ ਰਿਹਾ ਜੀ, ਜਵੈਣ ਜੀਰੇ ਵਾਲਾ, ਸੌਂਫ ਵਾਲਾ, ਕਾਫੀ ਟਾਈਮ ਮੈਂ ਦੱਸ ਚੁੱਕੀ ਹਾਂ। ਤੇ ਇੱਧਰ ਸ਼ਹਿਦ ਤੇ ਨਿੰਬੂ ਆ ਚੁੱਕਿਆ। ਕੱਲ੍ਹ ਦਾ ਮੇਰਾ ਗਲਾ ਵੀ ਖਰਾਬ ਹੋਇਆ ਪਿਆ, ਹੋਰ ਹੀ ਤਰ੍ਹਾਂ ਦਾ ਹੋਇਆ ਪਿਆ।
ਨਿੰਬੂ ਨਾ ਪਾਉਣਾ ਸੀਗਾ।
ਨਹੀਂ ਤਾਂ ਕੋਈ ਗੱਲ ਨਹੀਂ, ਐ ਪਾ ਦੋ। ਐ ਖਰਾਬ ਨਹੀਂ, ਹੋਰ ਹੀ ਤਰ੍ਹਾਂ ਦਾ ਹੋਇਆ ਪਿਆ, ਅਜੀਬ ਜਿਹਾ।
ਬੀਜ ਵਿੱਚ ਹੀ ਡੁੱਬੀ ਜਾ ਰਿਹਾ।
ਕੋਈ ਨਾ, ਨਿਕਲ ਜੂਗਾ, ਸ਼ਹਿਦ ਨਾ ਸੁੱਟੋ। ਮੈਂ ਪਾਣੀ ਸਾਡਾ ਉੱਬਲ ਚੱਲਾ। ਚਲੋ ਜੀ, ਇੱਧਰ ਆਪਾਂ ਪੈਕਿੰਗ ਕਰਤੀ ਤੇ ਇੱਧਰ ਆਪਣੀ ਚਾਹ ਵੀ ਆ ਗਈ। ਹੁਣ ਆਪਾਂ ਪੀ ਲਈਏ ਚਾਹ। ਚਾਹ ਪੀਣ ਨੂੰ ਜੀ ਕਰਦਾ ਸਵੇਰੇ ਸਵੇਰੇ ਚਾਹ, ਪਰ ਜੀ ਨਹੀਂ ਕਰਦਾ ਅੰਦਰੋਂ, ਬਸ ਐਂ ਹੁੰਦਾ ਸਵੇਰੇ ਚਾਹ ਪੀਏ। ਤੇ ਉਹ ਸੱਚ ਦੋ ਕੋਰੀਅਰ ਹੋਰ ਨੇ ਹਰਿਆਣੇ ਵਾਲੇ, ਉਹ ਵੀ ਕੱਢ ਦੋ।
ਠੀਕ ਹੈ। ਸਾਰੇ ਭੈਣ ਨਾ ਲੋਕ ਐਂ ਘੁੰਮੀ ਜਾਂਦੇ ਨੇ, ਮੈਨੂੰ ਸਾਰੀ ਸ਼ਰਮ ਜਿਹੀ ਆਉਣ ਲੱਗ ਪੈਂਦੀ ਹੈ।
ਟੋਪੀ ਪਾਇਆ।
ਹੋਰ।
ਪਾਪਾ ਕਹਿੰਦੇ ਮੈਨੂੰ ਸ਼ਰਮ ਆਉਂਦੀ ਟੋਪੀ ਪਾਇਆ, ਹੁਣ ਮੈਂ ਪੱਗ ਬੰਨਿਆ ਕਰਨੀ।
ਹੋਰ ਉਹ ਵੀ ਜਾ ਕੇ ਆਉਣਾ ਪੱਗ ਸਿੱਖਣ ਵਾਸਤੇ, ਉਹ ਵੀ ਟਾਈਮ ਲੱਗ ਰਿਹਾ।
ਇਹ ਕੰਪਨੀ ਛੱਡੋਗੇ ਤੇ ਪੱਗ ਸਿੱਖ ਪਾਓਗੇ, ਜਿੰਨਾ ਚਿਰ ਇਹ ਕੰਪਨੀ ਨਹੀਂ ਛੱਡੋਗੇ ਕੋਈ ਪੱਗ ਨਹੀਂ, ਕੋਈ ਫੈਮਿਲੀ ਨਹੀਂ, ਕੋਈ ਕੁਝ ਨਹੀਂ, ਸਿਰਫ ਲੈਪਟਾਪ ਹੀ ਸਾਰਾ ਕੁਝ ਹੈ।
ਲਵਾ ਦਿਓ ਕਿਤੇ ਮੈਨੂੰ ਕਿਤੇ ਫਰਮਾਇਸ਼ ਕਰਵਾ ਕੇ ਤੇ ਹੋਰ।
ਆ ਦੱਸੋ ਕੋਈ ਲਵਾ ਦਿਓ ਕੋਈ ਬੈਂਕ ਬੁੰਕ ਚ ਕਿਤੇ ਹੋਰ ਜਿੱਥੇ 4-5 ਵਜੇ ਛੁੱਟੀ ਹੋ ਜਾਏ, ਬੜਾ ਔਖਾ ਹੋਇਆ ਪਿਆ।
बाय पापा, बाय।
Bye bye.
Motor चला दो। चलो गाइस, अब हमने घी रखा है एक तरफ, ये देखो घी बन रहा है। घी बन जाए, मैं पापा को बोलो मोटर चला दे।
देखो भाई, घी बन रहा है हमारा।
हाँ, एक तरफ हमने मशीन लगा रखी है।
आपको आज आपको घी बनाना सिखाते हैं। एक तरफ मम्मी ने मशीन लगा रखी है, ये रही मशीन। मशीन में देखो पानी डल रहा है, जब पानी डलेगा। ये मम्मा, ਇਹ 'ਚ ਪਾਣੀ ਹਲੇ ਵੀ ਨਹੀਂ ਭਰਨ ਡਿਆ।
ਨਹੀਂ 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 ਨਹੀਂ, ਹੁਣ ਤਾਂ ਮੈਂ ਡਰੇਨ ਕੀਤਾ ਸੀ, ਹੁਣ ਭਰ ਜੂਗਾ। ਤੇ ਰਾਤ ਸਾਡੀ ਮਸ਼ੀਨ ਖਰਾਬ ਹੋ ਗਈ, ਵਾਸ਼ਿੰਗ ਮਸ਼ੀਨ। ਰਾਤ ਪਤਾ ਕੀ ਮੈਂ ਕੀਤਾ ਸੀ? ਜਿਹੜੇ ਆਪਣੇ ਸਰਦੀਆਂ ਵਾਲੇ ਕੱਪੜੇ ਨਹੀਂ, ਮੈਨੂੰ ਲੱਗਦਾ ਸਾਰੇ ਸਰਦੀ 'ਚ ਹੀ ਉਹ ਕੱਪੜੇ ਟੱਚ ਵੀ ਨਹੀਂ ਕੀਤੇ ਜਿਹੜੇ ਅਸੀਂ ਅਲਮਾਰੀਆਂ 'ਚ ਰੱਖੇ ਪਏ ਸੀ। ਕੱਲ ਮੈਂ ਸਾਰੇ ਉਹ ਇੱਕ ਵਾਰੀ ਈਜ਼ੀ 'ਚੋਂ ਕੱਢ ਕੇ ਤੇ ਧੋ ਕੇ ਤੇ ਹੁਣ ਆਪਾਂ ਸਾਰੇ ਲਿਫਾਫਿਆਂ 'ਚ ਪਾ ਕੇ ਤੇ ਬੈੱਡ 'ਚ ਰੱਖਾਂਗੇ। ਅੱਜ ਬਸ ਸਾਰਾ ਦਿਨ ਇਹੀ ਕੱਪੜੇ ਧੁੱਪ ਗਏ ਨੇ। ਰਾਤ ਹੀ ਧੋ ਲਏ ਸੀ ਅੱਧੇ, ਰਾਤ ਮਸ਼ੀਨ ਖਰਾਬ ਹੋਣ ਕਰਕੇ ਥੋੜੇ ਜਿਹੇ ਰਹਿ ਗਏ ਸੀ, ਸਵੇਰੇ ਠੀਕ ਕੀਤੀ ਹੈ ਤੇ ਹੁਣ ਧੋ ਕੇ ਤੇ ਬਸ ਹੁਣ ਅਸੀਂ ਨਿਕਲਣ ਲੱਗੇ ਹਾਂ, ਮੈਂ ਤੇ ਦਮਨ ਬਾਜ਼ਾਰ, ਕਿਉਂਕਿ ਸਾਡੀ ਭੈਣ ਦਾ ਜਾਣਾ ਕੋਰੀਅਰ, ਉਹਨਾਂ ਦੇ ਸੂਟ ਲਿਆਉਣੇ ਨੇ। ਚਲੋ ਜੀ, ਮੇਰੇ ਵਾਲ ਫਿਰ ਵਾਈਟ ਹੋ ਗਏ ਨੇ, ਦੇਖ ਸਕਦੇ ਹੋ ਤੁਸੀਂ, ਬਹੁਤ ਬੁਰਾ ਹਾਲ ਹੈ। ਪਾਪਾ ਕੀ ਕਹਿ ਰਹੇ?
ਅੰਕਲ ਨੂੰ ਬੁਲਾ ਕੇ।
ਲਓ ਜੀ, ਮੈਂ ਘਿਓ ਕੱਢਣਾ ਬਸ, ਦਮਨ ਰੈਡੀ ਹੋ ਜੇ। ਤੇ ਬਹੁਤ ਗਾਹ ਪਿਆ, ਬਹੁਤ ਜ਼ਿਆਦਾ ਗਾਹ ਪਿਆ ਹੋਇਆ, ਤੁਸੀਂ ਇਗਨੋਰ ਕਰਿਓ। ਹੁਣ ਆਪਾਂ ਹੌਲੀ ਹੌਲੀ ਕਰਾਂਗੇ। ਤੇ ਮੇਰੇ ਕੋਲ ਜਿਹੜੀ ਸਾਡੇ ਪਿੰਡ ਮੈਰਿਜ ਹੈ, ਉੱਥੇ ਵੀ ਜਾਣਾ ਸੀ ਤੇ ਦਮਨ ਦੇ ਪੇਪਰਾਂ ਕਰਕੇ ਨਹੀਂ ਅਸੀਂ ਜਾ ਰਹੇ, ਕਿਉਂਕਿ ਦਮਨ ਦੇ ਪੇਪਰ ਚੱਲਦੇ ਪਏ ਨੇ ਤੇ ਤਾਂ ਕਰਕੇ ਨਹੀਂ ਜਾਇਆ ਜਾ ਰਿਹਾ। ਪਰ ਹੁਣ ਦਮਨ ਦਾ ਪੇਪਰ ਕੱਲ੍ਹ ਲਾਸਟ ਰਹਿ ਗਿਆ, ਜਿਹੜੇ ਪ੍ਰੀ ਬੋਰਡ ਨੇ, ਤੇ ਦਮਨ ਤੇ ਦਮਨ ਦੇ ਪਾਪਾ ਇੱਥੇ ਰਹਿਣਗੇ ਤੇ ਮੈਂ ਜਾਵਾਂਗੀ ਫਿਰ। ਜਾਂ ਤਾਂ ਮੈਂ ਕੱਲ੍ਹ ਜਾਊਂਗੀ ਜਾਂ ਮੈਂ ਅੱਜ ਜਾਊਂਗੀ। ਬੇਟਾ ਕੜਛੀ ਲੈਣੀ ਸੀ।
कोई बात नहीं, अब ले लो।
ਜਿਹੜੇ ਰਾਤ ਕੱਪੜੇ ਧੋਤੇ ਸੀ, ਉਹ ਆਪਾਂ ਨੇ ਸੁੱਕਣੇ ਪਾ ਦਿੱਤੇ ਨੇ। ਅੱਧੇ ਸੁਕਾ ਕੇ ਅਸੀਂ ਲਿਫਾਫਿਆਂ 'ਚ ਰੱਖਤੇ ਨੇ। ਇੰਨੀ ਰਾਤ, ਮਤਲਬ ਕੱਲ੍ਹ ਸਾਰਾ ਦਿਨ ਹੀ ਧੋਂਦੀ ਰਹੀ ਹਾਂ ਮੈਂ। ਉਹ ਅਸੀਂ ਪੈਕ ਕਰਤੇ ਸੀ ਪੂਰੇ ਤਹਿਆਂ ਨਾਲ। ਥੋੜ੍ਹੇ ਜਿਹੇ ਰਹਿ ਗਏ ਸੀ, ਬਸ ਉਹ ਵੀ ਰਹਿ ਗਏ ਨੇ। ਤੇ ਅੱਜ ਮੌਸਮ ਥੋੜ੍ਹਾ ਜਿਹਾ ਸਾਫ਼ ਹੈ, ਧੁੱਪ ਨਿਕਲੀ ਹੈ। ਪਾਪਾ ਗਏ ਨੀ ਹੈਗੇ? ਮੇਲਿਆਂ ਦੀ ਚਾਹ ਤੇ ਜਾਂਝੀਆਂ ਨੂੰ ਤੁਹਾਡੇ ਨੀ, ਪਤਾ ਨਹੀਂ ਕਿਵੇਂ ਗਾਣਾ ਹੈ ਨਾ, ਬੜਾ ਸੋਹਣਾ ਗਾਣਾ। ਜਿਵੇਂ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੇ ਉਦੋਂ ਗਾਉਂਦੇ ਨੇ। ਦਮਨ, ਹੋ ਜਾ ਪੁੱਤ, ਨਹਾ ਲਓ ਫਟਾਫਟ, ਫਿਰ ਹੋਵੋ ਤਿਆਰ, ਹੈਂ।
ਓਕੇ।
ਆ ਪਤੰਗ ਪਿਆ, ਫਤਿਹ ਹੁੰਦਾ ਤਾਂ ਖੁਸ਼ ਹੋਣਾ। ਜਾ ਮੇਰਾ ਪੁੱਤ, ਮੈਂ ਸਦਕੇ ਜਾਵਾਂ, ਨਹਾ ਲੈ ਮੇਰਾ ਪੁੱਤ। ਆਹ ਦੇਖ ਤੌਲੀਆ, ਪਾਪਾ ਦੇ ਕੰਮ। ਮਤਲਬ ਜਿੱਥੇ ਕੋਈ ਮਿਲਿਆ ਐਂ ਕਰਕੇ ਖੂੰਜੇ 'ਚ ਰੱਖਤਾ। ਅਸੀਂ ਪਾਪਾ ਨੂੰ ਸਿਰਫ ਦੋ ਹੀ ਤੌਲੀਏ ਦਿੱਤੇ ਹੋਏ ਨੇ, ਇੱਕ ਗ੍ਰੇ ਕਲਰ ਦਾ ਤੇ ਇੱਕ ਇਹ, ਵੀ ਇਹ ਤੁਸੀਂ ਹੀ ਲੈਣਾ, ਅਸੀਂ ਨਹੀਂ ਤੁਹਾਡਾ ਤੌਲੀਆ ਵਰਤਣਾ, ਕਿਉਂਕਿ ਕਈ ਵਾਰ ਵਿਚਾਰਾ ਦੋ ਦੋ ਦਿਨ ਹੀ ਅੰਦਰ ਪਿਆ ਰਹਿੰਦਾ ਇਹ। ਪਾਣੀ ਭਰ ਗਿਆ। ਮੈਂ ਇਹਦੇ ਵਿੱਚ ਹੀ ਉਤਾਰ ਲੈਂਦੀ ਹੁੰਦੀ ਹਾਂ ਮਸ਼ੀਨ ਭਰ ਕੇ ਨਾ, ਸਾਰੇ ਕੱਪੜੇ ਧੋ ਕੇ ਇੱਕ ਵਾਰੀ ਸਰਫ ਕੱਢ ਕੇ, ਫਿਰ ਸੌਖਾ ਹੋ ਜਾਂਦਾ ਕੰਮ, ਬਾਰ-ਬਾਰ ਖਿੱਚ ਖਿਚਾਈਆ ਕਰਨਾ ਔਖਾ ਲੱਗਦਾ। ਭਰ ਦੇ ਫਿਰ ਕਰਨਾ। ਚਲੋ ਜੀ, ਮਿਲਦੇ ਆ ਤੁਹਾਨੂੰ। ਕੀ ਹੋ ਰਿਹਾ ਦਮਨ ਇਹ? ਕੀ ਹੋ ਰਿਹਾ? ਇਹ ਕੀ ਹੁੰਦਾ? ਨਹੀਂ, ਹੋ ਕੀ ਰਿਹਾ ਇਹ? ਹੈਂ?
ਕੁਛ ਨਹੀਂ।
ਈ ਈ ਈ ਕਰਨ ਡਈ ਐ।
ਤੁਸੀਂ ਵੀਡੀਓ ਲੈ ਕੇ ਆ ਗਏ ਯਾਰ, ਹੱਦ ਕਰਦੇ ਹੋ।
ਮੈਂ ਵੇਖਣ ਡਈ ਆ, ਮੈਂ ਪਤਾ ਨਹੀਂ ਕੀ ਹੋ ਰਿਹਾ, ਮੈਂ ਕਿਹਾ ਕੀ ਇਹਨੇ ਚੀਂ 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 ਲਾ ਰੱਖੀ ਐ।
ਬਾਲ ਸੈੱਟ ਕਰ ਲਓ, ਐਂ ਲੱਗ ਰਿਹਾ ਬੇਘਰ ਕੀ ਔਲਾਦ।
ਬਾਲ ਮੇਰੇ ਹੈ ਹੀ ਐਵੇਂ ਦੇ ਬਾਲ। ਲਓ ਜੀ, ਆਹ ਆਪਾਂ ਨੇ ਸੂਟ ਰੈਡੀ ਕਰਵਾਇਆ। ਲਓ ਜੀ, ਆਪਾਂ ਸੂਟ ਰੈਡੀ ਕਰਵਾਏ ਨੇ ਜੀ। ਦੇਖੋ, ਬਹੁਤ ਸੋਹਣਾ ਫੈਬਰਿਕ ਆ ਇਹ, ਨਵਾਂ ਹੀ ਫੈਬਰਿਕ ਆਇਆ, ਸਿਲਕ ਵਰਗਾ ਫੈਬਰਿਕ ਆ ਤੇ ਆਹ ਵਰਕ ਕਰਵਾਇਆ ਆਪਾਂ ਉੱਤੇ, ਬਹੁਤ ਸੋਹਣਾ ਲੱਗ ਰਿਹਾ। ਜੇ ਮੇਰੀ ਕਿਸੇ ਭੈਣ ਨੂੰ ਚਾਹੀਦਾ ਹੋਏ ਤਾਂ ਤੁਸੀਂ ਮੇਰੇ ਬੁਟੀਕ ਵਾਲੇ ਨੰਬਰ ਤੇ ਮੈਸੇਜ ਕਰਕੇ ਦੱਸ ਲਿਓ।
ਉਧਰੋਂ ਦਿਖਾਓ ਮੰਮਾ, ਲਾਈਟ ਸਾਹਮਣੇ।
ਲਾਈਟ ਸਾਹਮਣੇ ਆ ਨਹੀਂ ਰਿਹਾ? ਲਓ ਜੀ, ਮੈਂ ਲਾਈਟ ਸਾਹਮਣੇ ਦਿਖਾਣੀ ਹੈ।
ਮੈਨੂੰ ਸਾਫ਼ ਜਿਹਾ ਨਹੀਂ ਆ ਰਿਹਾ।
ਫਰੋਜੀ ਕਲਰ ਆ ਜੀ ਇਹ, ਬਹੁਤ ਸੋਹਣਾ ਕਲਰ ਆ ਤੇ ਬਹੁਤ ਸੋਹਣਾ ਡਿਜ਼ਾਈਨ ਵੀ ਹੈ, ਬਹੁਤ ਪਿਆਰਾ ਲੱਗ ਰਿਹਾ।
ਆਪਣੀ ਇਹਦੀ ਲੈਂਥ ਰਹੂਗੀ ਜੀ 44, 45 ਇੰਨੀ ਬਣ ਜਾਏਗੀ, ਠੀਕ ਹੈ ਜੀ। ਤੇ ਇੱਧਰ ਆਪਾਂ ਨਾਲ ਬਾਹਾਂ ਤੇ ਵੀ ਸੇਮ ਵਰਕ ਕਰਵਾਇਆ। ਇਹ ਜੇ ਕਿਸੇ ਨੇ ਬਾਏ ਕਰਨਾ ਹੋਏ ਤਾਂ ਤੁਸੀਂ ਮੈਨੂੰ ਦੱਸ ਦਿਓ, ਆਪਣੇ ਬੁਟੀਕ ਵਾਲੇ ਨੰਬਰ ਤੇ ਵੀ ਇਹਦੀ ਵੀਡੀਓ ਆਪਾਂ ਜ਼ਰੂਰ ਪਾਵਾਂਗੇ। ਇਹਦੀ ਲੈਂਥ ਮੈਨੂੰ ਲੱਗਦਾ 44, 45 ਆ। ਇਹਦਾ ਕੋਈ ਚੱਕਰ ਨਹੀਂ, ਜੇ ਤੁਸੀਂ ਘੱਟ ਲੈਂਥ ਬਣਾਉਣੀ ਤਾਂ ਕੋਈ ਚੱਕਰ ਨਹੀਂ, ਇਹ ਫਲਾਵਰ ਆਪਾਂ ਵਿੱਚ ਵੀ ਤੁਸੀਂ ਵਿੱਚ ਵੀ ਦੇ ਸਕਦੇ ਹੋ, ਕਟਿੰਗ ਵੀ ਹੋ ਜਾਏਗੀ, ਠੀਕ ਹੈ। ਇਹਦਾ ਨੈਕ ਬਣਿਆ ਹੋਇਆ ਤੇ ਸੈਂਟਰ 'ਚ ਬੂਟੀ ਦਿੱਤੀ ਹੈ ਤੇ ਇੱਧਰ ਇਹਦੀਆਂ ਬਾਜੂ ਨੇ। ਇਹਦੀ ਸਲਵਾਰ ਵੀ ਤੁਹਾਨੂੰ ਮੈਂ ਦਿਖਾਨੀ ਹਾਂ, ਠੀਕ ਹੈ। ਇੱਧਰ ਆਪਾਂ ਸੇਮ ਹੀ ਬਾਟਮ ਤੇ ਕਰਵਾਇਆ, ਕਲਰ ਬਹੁਤ ਸੋਹਣਾ। ਇਹ ਬਿਨਾਂ ਦੁਪੱਟੇ ਤੋਂ ਹੈ ਜੀ, ਦੁਪੱਟਾ ਤੁਸੀਂ ਰੈਡੀ ਕਰਨਾ ਉਹ ਨਾਲ ਦੱਸ ਦਿਓ। ਆਹ ਬਾਟਮ ਤੇ ਵਰਕ ਹੋਇਆ ਹੋਇਆ, ਇਹ ਸਟ੍ਰੇਟ ਬਾਟਮ ਵਾਸਤੇ ਹੈ ਜੀ, ਸਟ੍ਰੇਟ ਬਾਟਮ ਬਣਵਾਈ ਆਪਾਂ ਨਾਲ। ਜੇ ਕਿਸੇ ਮੇਰੇ ਭੈਣ ਭਰਾ ਨੂੰ ਲੈਣਾ ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਦਿਓ। ਬਾਕੀ ਸੂਟ ਤੁਹਾਨੂੰ ਜਿਹੜੇ ਨਾ ਉਹ ਪੰਜਾਬੀ ਪਹਿਰਾਵੇ ਤੇ ਮਿਲਣਗੇ, ਠੀਕ ਹੈ। ਆਪਾਂ ਬਣਾ ਲਈਏ ਹੁਣ ਵੀਡੀਓ ਸ਼ੀਡੀਓ, ਫਿਰ ਮਿਲਦੇ ਹਾਂ ਤੁਹਾਨੂੰ।